ਹਾਂਜੀ, ਸਾਰਿਆਂ ਨੂੰ ਪਿਆਰ ਸਤਿਕਾਰ ਭਰੀ ਨਿੱਘੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਤੇ ਅੱਜ ਸ਼ੁਰੂ ਕਰਦੇ ਹਾਂ ਵਲੌਗ। ਇਹ ਅਸੀਂ ਮੈਂ ਬਣਾ ਰਹੀ ਹਾਂ ਪਾਤਰੇ ਦੇ ਲਗਭਗ ਸੈਂਟਰ ਵਿੱਚ। ਇੱਥੇ ਇੱਕ ਜਗ੍ਹਾ ਹੈ ਜਿੱਥੇ ਪੌੜੀਆਂ ਬਹੁਤ ਜ਼ਿਆਦਾ ਪੌੜੀਆਂ, ਦੋ ਸੌ ਛੇ ਪੌੜੀਆਂ ਤਕਰੀਬਨ, ਤੇ ਜਿਹੜੀਆਂ ਇਸ ਜਿਹੜਾ ਪਾਤਰਾ ਸ਼ਹਿਰ ਹੈ ਇਹਨੂੰ ਦੋ ਭਾਗਾਂ 'ਚ ਵੰਡਦੀਆਂ, ਲੋਅਰ ਟਾਊਨ ਤੇ ਅਪਰ ਟਾਊਨ। ਜਿਹੜਾ ਅਪਰ ਟਾਊਨ ਆ ਉਹਦੇ ਵਿੱਚ ਇੱਕ ਕੈਸਲ ਵੀ ਆ ਜਾਂਦਾ, ਉਹ ਵੀ ਕਿਸੇ ਦਿਨ ਆਪਾਂ ਦਿਖਾਵਾਂਗੇ। ਅੱਜ ਮੈਂ ਤੁਹਾਨੂੰ ਪੌੜੀਆਂ ਦਿਖਾ ਰਹੀ ਹਾਂ ਕਿੰਨੀਆਂ ਉੱਚੀਆਂ, ਤੇ ਪੌੜੀਆਂ ਤੇ ਚੜ੍ਹ ਕੇ ਉੱਥੋਂ ਪਾਤਰੇ ਦਾ ਕਿੰਨਾ ਵਧੀਆ ਦ੍ਰਿਸ਼ ਹੈ। ਵੈਸੇ ਇੱਕ ਅੱਧੀ ਵੀਡੀਓ ਵਿੱਚ ਮੈਂ ਪਾਇਆ ਵੀ ਹੈ, ਪਰ ਮੈਂ ਵਿਸਥਾਰ ਨਾਲ ਦੱਸਿਆ ਨਹੀਂ ਗਾ ਉਸ ਵੀਡੀਓ ਵਿੱਚ। ਇਹ ਜਿਹੜੀਆਂ ਪੌੜੀਆਂ ਹਨ ਇਹਨਾਂ ਨੂੰ ਨਿਕੋਲਾਓ ਸਟੇਅਰਸ ਕਹਿੰਦੇ ਆ ਇੰਗਲਿਸ਼ ਵਿੱਚ, ਪੰਜਾਬੀ 'ਚ ਨਿਕੋਲਾਓ ਪੌੜੀਆਂ ਤੇ ਗ੍ਰੀਕੀ 'ਚ ਨਿਕੋਲਾਓ ਸਕਾਲਿਸ। ਤੇ ਥੱਲੇ ਇੱਕ ਛੋਟੀ ਜਿਹੀ ਚਰਚ ਬਣੀ ਆ, ਉਹ ਵੀ ਆਈਓ ਨਿਕੋਲਾਓ, ਉਹ ਜਾਣੀ ਉਹਨਾਂ ਦਾ ਜਿਹੜਾ ਸੰਤ ਹੈ, ਜਿਹੜਾ ਸੰਤ ਹੀ ਕਹਿੰਦੇ ਆਪਾਂ ਪੰਜਾਬੀ 'ਚ, ਤੇ ਉਹਨਾਂ ਦੀ ਚਰਚ ਬਣੀ ਹੋਈ ਹੈ। ਤੇ ਚਲੋ ਫਿਰ ਦੇਖੋ ਤੁਸੀਂ ਅੱਜ ਇਹ ਪੌੜੀਆਂ ਦਾ ਨਜ਼ਾਰਾ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਵੀ ਦਬਾਓ, ਕਿਉਂਕਿ ਗ੍ਰੀਕੀ ਲੈਸਨ ਲਗਾਤਾਰ ਉਹਦੇ 'ਤੇ ਆ ਰਹੇ ਆ ਤੇ ਹੁਣ ਤੱਕ ਚੌਵੀ ਲੈਸਨ ਹੋ ਚੁੱਕੇ ਆ। ਠੀਕ ਹੈ ਜੀ। ਤੇ ਚਲੋ ਫਿਰ ਆਓ ਮੇਰੇ ਨਾਲ ਚੱਲੀਏ ਆਪਾਂ ਪੌੜੀਆਂ 'ਤੇ। ਠੀਕ ਹੈ ਜੀ, ਓਕੇ। ਇਹ ਚਰਚ ਬਣੀ ਹੋਈ ਆ ਛੋਟੀ ਜੀ, ਨਿਕੋਲਾਓ ਜਿਹੜਾ ਆਈਓ ਨਿਕੋਲਾਓ ਸੰਤ ਹੈਗੀ ਉਹਨਾਂ ਦੀ। ਤੇ ਇਹ ਹੈਗੀਆਂ ਪੌੜੀਆਂ, ਇਹ ਆਪਾਂ ਹੁਣ ਇੱਕ ਇੱਕ ਕਰਕੇ ਚੜਾਂਗੇ ਤੇ ਭਾਈ ਸਾਹ ਚੜੂਗਾ। ਤੇ ਵਿਚਾਲੇ ਉਹ ਵੀ ਬਣਿਆ ਸਾਹ ਲੈਣ ਨੂੰ ਪਲੇਟਫਾਰਮ ਵੀ ਬਣਿਆ, ਯਾਨੀ ਕਿ ਤੇ ਜਿੱਥੇ ਪੌੜੀਆਂ ਨਹੀਂ ਆ। ਤੇ ਚੜ੍ਹਦੇ ਆ ਫਿਰ ਆਪਾਂ ਪੌੜੀਆਂ ਹੌਲੀ ਹੌਲੀ, ਦੇਖਦੇ ਹਾਂ ਸਾਹ ਕਿੱਥੇ ਕਿਤੇ ਜਾ ਕੇ ਚੜ੍ਹਦਾ। ਇੱਧਰ ਇੱਕ ਰੈਸਟੋਰੈਂਟ ਬਣਿਆ ਹੋਇਆ ਬੜਾ ਵਧੀਆ, ਰਾਤ ਨੂੰ ਬਹੁਤ ਸੋਹਣਾ ਨਜ਼ਾਰਾ ਹੁੰਦਾ। ਮੈਂ ਤਾਂ ਕਦੇ ਆਈ ਨਹੀਂ ਵੈਸੇ, ਬੱਚੇ ਦੱਸਦੇ ਸੀ। ਕਿਸੇ ਦਿਨ ਰਾਤ ਦਾ ਨਜ਼ਾਰਾ ਵੀ ਦੇਖ ਲਾਂਗੇ, ਆਪਾਂ ਨੂੰ ਕਿਹੜਾ ਮਨਾ ਆਉਣਾ।
ਇੱਥੋਂ ਤੀਸਰੇ ਸਟੈਪ ਤੇ ਤਿੰਨ ਸਟੈਪਸ ਆਪਾਂ ਚੜ੍ਹ ਆਏ, ਉਹ ਸਮੁੰਦਰ ਦਿਸਣ ਲੱਗ ਗਿਆ। ਹੋਰ ਚੜ੍ਹਦੇ ਆ, ਸਾਹ ਚੜ੍ਹਨਾ ਸ਼ੁਰੂ ਹੋ ਗਿਆ ਥੋੜ੍ਹਾ ਥੋੜ੍ਹਾ। ਸੁਬਾਹ ਦਾ ਟਾਈਮ ਹੈ। ਆ ਦੇਖੋ ਜਿਹੜੀਆਂ ਲਾਈਟਾਂ ਲੱਗੀਆਂ ਸਾਈਡ ਤੇ, ਇੱਧਰ ਵੀ ਉੱਧਰ ਵੀ, ਇਹ ਫਿਰ ਰਾਤ ਨੂੰ ਜਗਦੀਆਂ, ਸੋਹਣਾ ਤਾਂ ਫਿਰ ਲੱਗਣਾ ਹੀ ਆ। ਉੱਪਰ ਵੀ ਲੱਗੀਆਂ। ਅੱਧ ਜੇ ਜਾ ਕੇ ਲੱਗਦੇ ਆ, ਗਿਣੀਆਂ ਤਾਂ ਮੈਂ ਹੈ ਨਹੀਂ, ਬਸ ਨੇੜੇ ਹੀ ਆ ਗਏ ਹੁਣ ਤਾਂ। ਚਰਚ ਦੀਆਂ ਬੈਲਸ ਵੱਜ ਰਹੀਆਂ ਸੁਬਾਹ ਸੁਬਾਹ ਤੇ ਇਹ ਕਿਲ੍ਹਾ ਨੇੜੇ ਆ ਗਿਆ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ। ਅਪਰ ਟਾਊਨ ਵੱਲ ਨੂੰ ਆਪਾਂ ਜਾ ਰਹੇ ਹਾਂ। ਇਹ ਕਾਫੀ ਉੱਪਰ ਆ ਗਏ ਆਪਾਂ, ਕਾਫੀ ਅੱਛਾ ਨਜ਼ਾਰਾ ਦਿਸ ਰਿਹਾ, ਸਮੁੰਦਰ, ਪਹਾੜੀਆਂ, ਪਾਤਰਾ। ਫਿਰ ਚੜ੍ਹਦੇ ਹਾਂ, ਕੋਸ਼ਿਸ਼ ਕਰਦੇ ਹਾਂ। ਦੋ ਸਟੈਪਸ ਹੋਰ ਤੇ ਆਪਾਂ ਪਹੁੰਚ ਗਏ ਉੱਪਰ। ਦੋ ਸੌ ਛੇ ਪੌੜੀਆਂ ਤੇ ਦੋ ਸੌ ਛੇ ਹੀ ਸਾਡੀਆਂ ਹੱਡੀਆਂ, ਸਾਰੀਆਂ ਨੂੰ ਸੁਬਾਹ ਸੁਬਾਹ ਕੰਮ ਲਾਤਾ ਅੱਜ। ਚਲੋ ਵੀ ਲਾਸਟ ਪਹੁੰਚ ਗਏ ਆਪਾਂ ਉੱਪਰ।
ਰੈਸਟੋਰੈਂਟਾਂ ਦੀਆਂ ਤਿਆਰੀਆਂ ਹੋ ਰਹੀਆਂ। Καλημέρα। ਇਹ ਰੈਸਟੋਰੈਂਟ ਹੈ, ਇਹ ਕੈਸਲ ਹੈ। ਇੱਥੋਂ ਦੇਖੋ ਸਾਰਾ ਪਾਤਰਾ, ਸਮੁੰਦਰ, ਵਿਸ਼ਾਲ ਸਮੁੰਦਰ, ਪਹਾੜੀਆਂ ਤੇ ਸਿੱਧੀ ਮੋਲੋ ਨੂੰ ਜਾਂਦੀ ਸੜਕ। ਬਹੁਤ ਸੋਹਣਾ ਮੰਜ਼ਰ ਹੈ ਤੇ ਉੱਤੋਂ ਟੈਂਪਰੇਚਰ ਵੀ ਅੱਜ ਠੀਕ ਠਾਕ ਹੈ, ਨਾ ਜ਼ਿਆਦਾ ਨਾ ਘੱਟ। ਇਹ ਕਿਲ੍ਹਾ ਬਣਿਆ ਹੋਇਆ ਹੈ। ਹੁਣ ਆਪਾਂ ਅਪਰ ਟਾਊਨ ਚ ਆ ਗਏ, ਜਾਣੀ ਅਪਰ ਪਾਤਰਾ ਜਿਹੜਾ ਉੱਪਰ ਵਾਲਾ ਹਿੱਸਾ। ਇੱਧਰ ਨੂੰ ਵੀ ਜਾਇਆ ਜਾਂਦਾ। ਵੱਖ ਵੱਖ ਜਿਹੜੀ ਜਗ੍ਹਾ ਹੈਗੀਆਂ, ਲੋਕਾਂ ਨੇ ਘਰ ਵਗੈਰਾ ਬਣਾਏ ਹੋਏ ਆ। ਇੱਕ ਇੱਧਰ ਵੀ ਚਰਚ ਦਿਸਦੀ ਆ। ਇੱਥੇ ਸਾਰੇ ਆਰਥੋਡੌਕਸੀਅਨ ਕ੍ਰਿਸਚੀਅਨ ਆ ਤੇ ਇਹਨਾਂ ਦਾ ਸਿਸਟਮ ਆਪਦਾ ਹੁੰਦਾ। ਇਹ ਸਾਰੀਆਂ ਜਿਹੜੀਆਂ ਚਰਚਾਂ ਹੈਗੀਆਂ, ਚਰਚਿਸ ਜਿਹੜੀਆਂ ਬਣੀਆਂ ਇਹਨਾਂ ਦੀਆਂ, ਇਹ ਆਰਥੋਡੌਕਸੀਨ ਆਰਥੋਡੌਕਸੀਅਨ ਜਿਹੜੇ ਕ੍ਰਿਸਚੀਅਨ ਉਹਨਾਂ ਦੇ ਹਿਸਾਬ ਨਾਲ ਇਹਨਾਂ ਦੇ ਰੰਗ ਰੁੰਗ ਲਾਏ ਹੋਏ ਆ, ਰੰਗ ਰੁੰਗ ਕਰੇ ਹੋਏ ਆ। ਇਹ ਛੋਟਾ ਜਿਹਾ ਘਰ ਆ ਗਿਆ। ਹੁਣ ਆਪਾਂ ਅਪਰ ਟਾਊਨ ਚ ਆ ਗਏ ਤੇ ਇਹ ਜਿਹੜਾ ਕਿਲ੍ਹਾ ਹੈਗਾ, ਇਹਦੀ ਆਪਾਂ ਕਿਸੇ ਦਿਨ ਫੇਰ ਸੈਰ ਕਰਾਂਗੇ। ਬਹੁਤ ਵਧੀਆ ਗਈ ਹੋਈ ਹਾਂ ਮੈਂ ਤੇ ਉਦੋਂ ਮੈਂ ਵੀਡੀਓ ਨਹੀਂ ਸੀ ਬਣਾਉਂਦੀ ਹੁੰਦੀ। ਤੇ ਇੱਧਰ ਵੀ ਵਸੋਂ ਹੈਗੀ ਆ, ਲੋਕ ਰਹਿੰਦੇ ਆ। ਬਹੁਤ ਸੋਹਣੀ ਜਗ੍ਹਾ, ਕਾਫੀ ਪੁਰਾਣਾ ਕਿਲ੍ਹਾ ਇਹ। ਚਲੋ ਕਰਦੇ ਆ ਫਿਰ ਆਪਾਂ ਵਾਪਸੀ, ਥੋੜ੍ਹਾ ਜਿਹਾ ਹੋਰ ਦੇਖ ਲੈਂਦੇ ਹਾਂ। ਵਧੀਆ ਹੁਣ ਸਜਾ ਰਿਹਾ ਮੁੰਡਾ ਸਵੇਰੇ ਸਵੇਰੇ ਰੈਸਟੋਰੈਂਟ ਨੂੰ, ਕੁਰਸੀਆਂ ਵਗੈਰਾ ਲਾ ਰਿਹਾ।
ਇਹ ਵੀ ਇੱਕ ਹਿਸਾਬ ਨਾਲ ਟੂਰਿਸਟ ਜਗ੍ਹਾ ਦੇ ਵਿੱਚ ਹੀ ਆ ਜਾਂਦਾ, ਕਿਉਂਕਿ ਇੱਥੇ ਕਿਲ੍ਹਾ ਬਣਿਆ ਹੋਇਆ, ਬਹੁਤ ਸਾਰੇ ਟੂਰਿਸਟ ਗਰਮੀਆਂ ਦੇ ਵਿੱਚ ਆਉਂਦੇ ਆ, ਸਰਦੀਆਂ 'ਚ ਵੀ ਥੋੜ੍ਹੇ ਬਹੁਤੇ ਆਉਂਦੇ ਹੋਣਗੇ। ਅਤੇ ਕਾਫੀ ਅੱਛੀ ਜਗ੍ਹਾ ਬਣੀ ਹੋਈ ਹੈ। ਦੇਖੋ, ਹਜੇ ਤਾਂ ਸਾਰਾ ਕੁਛ ਵਿਹਲਾ ਹੀ ਪਿਆ, ਪੌਣੇ ਕੁ ਦਸ ਦਾ ਟਾਈਮ ਆ। ਇਹ ਕਿਲ੍ਹੇ ਤੋਂ ਬਾਹਰ। ਚਲੋ ਫਿਰ ਆਪਾਂ ਅੱਜ ਇੱਥੋਂ ਤੱਕ ਹੀ ਬਣਾਵਾਂਗੇ, ਥੱਲੇ ਉਤਰਦੇ ਹੁਣ। ਬਹੁਤ ਸੋਹਣਾ ਵਿਊ ਆ। ਗ੍ਰੀਕੀ ਕਿੱਥੇ ਆ, ਪੋਲੀ ਹੋ ਰਿਹਾ ਥਿਆ ਆਪਾਂ ਇੱਕ ਦਿਨ ਕਰਿਆ ਸੀ। ਹਵਾ ਬਹੁਤ ਵਗ ਰਹੀ ਆ। ਹਵਾ ਹੋ ਸਕਦਾ ਜਿਹੜੀ ਕਨਵਰਸੇਸ਼ਨ ਮੈਂ ਕਰ ਰਹੀ ਹਾਂ, ਗੱਲਬਾਤ, ਉਹਨੂੰ ਕੱਟਦੀ ਹੋਵੇ ਹਵਾ। ਚਲੋ, ਇੱਕ ਵਾਰੀ ਦੇਖ ਲਓ ਤੁਸੀਂ ਸਾਰਾ ਵਿਊ, ਫਿਰ ਆਪਾਂ ਥੱਲੇ ਉਤਰਦੇ ਹਾਂ। ਇਹ ਹੈਗਾ, ਹੁਣ ਆਪਾਂ ਥੱਲੇ ਉਤਰਨਾ ਬਈ। ਹੁਣ ਮਿਲਦੇ ਹਾਂ ਆਪਾਂ ਥੱਲੇ ਜਾ ਕੇ, ਠੀਕ ਹੈ ਜੀ। ਪਹਾੜੀਆਂ ਤੇ ਮੈਂ, ਸੌਰੀ, ਪੌੜੀਆਂ ਤੇ ਮੈਂ ਅੱਧ ਕੁ ਦੇ ਵਿਚਾਲੇ ਜੇ ਆਉਣ ਵਾਲੀ ਹਾਂ। ਇੱਥੇ ਖੜ੍ਹੀ ਹਾਂ ਮੈਂ। ਹੁਣ ਆਪਾਂ ਥੱਲੇ ਨੂੰ ਜਾ ਰਹੇ ਹਾਂ ਤੇ ਪਿੱਛੇ ਦਿਸਦਾ ਹੋਣਾ ਤੁਹਾਨੂੰ ਇੱਧਰ ਸਾਈਡ ਤੇ, ਇੱਧਰ ਬੜੇ ਸੋਹਣੇ ਦਰਖਤ, ਪਹਾੜੀ ਦਰਖਤ ਜਿਹੜੇ ਹੁੰਦੇ ਆ, ਤੇ ਇੱਥੋਂ ਦਿਸਦਾ ਥੱਲੇ ਸਮੁੰਦਰ। ਵਧੀਆ, ਬਹੁਤ ਸੋਹਣਾ ਵਿਊ ਹੈ। ਚਲੋ ਚੱਲਦੇ ਆ ਫਿਰ ਹੋਰ ਗਾਂਹ ਥੱਲੇ ਨੂੰ। ਤੁਹਾਨੂੰ ਦੱਸ ਦੇਵਾਂ, ਇਹ ਪੌੜੀਆਂ ਬਣਨ ਤੋਂ ਪਹਿਲਾਂ ਇੱਥੇ ਸਿਰਫ ਢਲਾਣ ਹੀ ਹੁੰਦੀ ਸੀਗੀ, ਪਹਾੜੀ ਹੁੰਦੀ ਸੀਗੀ, ਤੇ ਅੱਪਰ ਟਾਊਨ ਨੂੰ ਲੋਅਰ ਟਾਊਨ ਨਾਲ ਜੋੜਨ ਕਰ ਜੋੜਨ ਦੇ ਵਾਸਤੇ ਉਹਨਾਂ ਨੇ ਇਹ ਪੌੜੀਆਂ ਬਣਾਈਆਂ। ਆਸਾਨੀ ਕਰਤੀ। ਵੈਸੇ ਤਾਂ ਚੜ੍ਹ ਜਾਂਦੇ ਸੀ ਉੱਦਾਂ ਵੀ, ਸੌਖਾ ਸੀ, ਸੌਖਾ ਸੀ, ਪੌੜੀਆਂ ਹੈ ਨਹੀਂ ਸੀ, ਪਰ ਉਦੋਂ ਲੜਾਈਆਂ ਲੜੂਈਆਂ ਕਾਫੀ ਲੱਗੀਆਂ ਇੱਥੇ, ਟੈਂਕ ਟੂੰਕ ਚੜ੍ਹਦੇ ਸੀ ਤਾਂ ਠਾਂ। ਤੇ ਮੁੜ ਕੇ ਫਿਰ ਜਦੋਂ ਸ਼ਾਂਤੀ ਹੋ ਗਈ, ਫਿਰ ਇੱਥੋਂ ਦੇ ਰਾਸ਼ਟਰਪਤੀ ਨੇ ਜਾਂ ਕਹਿ ਲਓ ਤੁਸੀਂ ਆਰਡਰ ਕੀਤੇ ਵੀ ਥਾਂ ਥਾਂ 'ਤੇ ਕੰਮ ਕੀਤੇ ਜਾਣ। ਫਿਰ ਇੱਥੋਂ ਦਾ ਜਿਹੜਾ ਸੀਗਾ ਪ੍ਰਧਾਨ ਪਾਤਰੇ ਦਾ, ਉਸਨੇ ਫਿਰ ਇਹ ਪੌੜੀਆਂ ਬਣਵਾਈਆਂ। ਵਧੀਆ ਗੱਲ ਹੈ, ਜਿਹੜੇ ਮੰਤਰੀ ਆ ਉਹ ਕੰਮ ਕਰਨ ਤੇ ਵੇਖ ਲਓ ਤੁਸੀਂ ਫਿਰ ਉਹ ਹਜ਼ਾਰਾਂ ਸਾਲ ਚੱਲਦੇ ਆ। ਚੰਗੇ ਕੰਮ ਤੇ ਕਰਨੇ ਚਾਹੀਦੇ ਆ ਸਾਰਿਆਂ ਨੂੰ, ਹੈ ਨਾ? ਜਿਨ੍ਹਾਂ ਨੂੰ ਮੌਕਾ ਮਿਲਿਆ ਤੇ ਉਹ ਜ਼ਰੂਰ ਕੰਮ ਕਰਨ, ਵਧੀਆ ਕਰਨ। ਥੋੜ੍ਹੀਆਂ ਜਿਹੀਆਂ ਪੌੜੀਆਂ ਰਹਿ ਗਈਆਂ। ਥੱਲੇ ਉਤਰਨ ਵੇਲੇ ਬਿਲਕੁਲ ਵੀ ਨਹੀਂ ਸਾਹ ਚੜ੍ਹਿਆ, ਹੈ ਨਾ? ਆਹ ਦੇਖੋ, ਇਹਦਾ ਮਤਲਬ ਜਦੋਂ ਅਸੀਂ ਉਤਾਂਹ ਨੂੰ ਜਾਣਾ ਹੁੰਦਾ, ਤਰੱਕੀ ਕਰਨੀ ਹੁੰਦੀ ਹੈ, ਉਦੋਂ ਹੀ ਸਾਹ ਚੜ੍ਹਦੇ ਆ, ਉਦੋਂ ਹੀ ਪਸੀਨੇ ਆਉਂਦੇ, ਡਾਊਨਫਾਲ ਵੇਲੇ ਨਹੀਂ ਆਉਂਦੇ। ਚਲੋ ਹੋਰ ਚੱਲਦੇ ਅੱਗੇ। ਇੱਕ ਗੱਲ ਨੋਟ ਕਰਨ ਵਾਲੀ ਹੈ, ਪੌੜੀਆਂ ਦੀ ਜਿਹੜੀ ਚੌੜਾਈ ਹੈ ਨਾ, ਉਹ ਨਾ ਤਾਂ ਮੈਨੂੰ ਤਾਂ ਬਈ ਛੋਟੀ ਲੱਗੀ ਹੈ ਨਾ। ਮੈਨੂੰ ਐਂ ਲੱਗਿਆ ਕਿ ਜਿਵੇਂ ਮੇਰੇ ਬੂਟ ਦਾ ਪਿਛਲਾ ਹਿੱਸਾ ਕਈ ਵਾਰੀ ਅੜਿਆ ਆ ਲੋਹੇ ਜਿਹੇ ਦੇ ਵਿੱਚ। ਤੇ ਚਲੋ ਉੱਦਾਂ ਸਹੀ ਹੈ, ਪਰ ਥੋੜ੍ਹਾ ਜਿਹਾ ਧਿਆਨ ਰੱਖ ਕੇ ਥੱਲੇ ਉਤਰਨਾ ਪੈਂਦਾ, ਡਰ ਜਿਹਾ ਲੱਗਦਾ ਕਿਉਂਕਿ ਥੱਲੇ ਜਿਹੇ ਨੂੰ ਆ ਇਹ ਇੱਦਾਂ। ਚਲੋ ਵਧੀਆ ਰਿਹਾ ਆਪਣਾ ਸਫ਼ਰ, ਆ ਗਏ ਆਪਾਂ ਥੱਲੇ, ਆਹ ਹੀ ਰਹਿ ਗਿਆ ਇੱਕ ਸਟੈਪ। ਇਹ ਸੁੱਖੀ ਸਾਂਦੀ ਥੱਲੇ ਲਹਿ ਜਾਈਏ ਬਸ ਆਪਾਂ। ਮੁੜਿਆ ਮੁੜਿਆ ਏ, ਮੁੜਿਆ ਸੁੱਖੀ ਸਾਂਦੀ ਮੁੜਿਆ ਏ। ਇਹ ਹੈਗਾ ਇੰਨੀਆਂ ਪੌੜੀਆਂ ਆਪਾਂ ਤਾਂ ਚੜ੍ਹੇ ਦੋ ਸੌ ਛੇ ਤੇ ਦੋ ਸੌ ਛੇ ਹੱਡੀਆਂ ਨੂੰ ਕੰਮ ਲਾ ਕੇ ਤੇ ਥੱਲੇ ਆਪਾਂ ਆ ਗਏ ਐਨ ਪੂਰਾ ਪਸੀਨੋ ਪਸੀਨ ਹੋ ਕੇ ਠੰਡ ਦੇ ਵਿੱਚ, ਪਰ ਵਧੀਆ ਰਿਹਾ ਆਪਣਾ ਸਫ਼ਰ। ਤੇ ਇਹ ਆਪਾਂ ਥੱਲੇ ਆ ਗਏ ਹੁਣ। ਇਹ ਹੈਗਾ ਆਪਣਾ ਜਿਹੜਾ ਉਹੀ ਚਰਚ। ਚਲੋ ਇੰਜੋਏ ਕਰੋ ਇਸ ਵਲੌਗ ਨੂੰ ਤੇ ਮਿਲਦੇ ਹਾਂ ਫਿਰ ਆਪਾਂ ਅਗਲਾ ਨੈਕਸਟ ਵਲੌਗ ਲੈ ਕੇ ਜਲਦੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਹਮੇਸ਼ਾ ਚੜ੍ਹਦੀ ਕਲਾ ਚ ਰਹੋ।